ਕੇ 20 ਵਾਰੀ ਸੂਗੀ, ਭਾਰ ਨਹੀਂ ਪੈ ਸਕਦਾ ਜੀ।
ਭਾਰ ਕਦੇ ਵੀ ਪੈ ਸਕਦਾ।
ਨਿਸਾਦਰ ਥਣਾਂ ਸੇ ਛਿੱਦੀ ਨਹੀਂ ਆਉਂਦੀ, ਥਣ ਖਰਾਬ ਨਹੀਂ ਹੁੰਦੇ ਪਸ਼ੂ ਕੇ ਜੀ।
ਠੀਕ ਹੈ ਜੀ।
ਹਾਂ ਜੀ।
ਹੱਥ ਚੱਕ ਕੇ ਦਿਖਾ ਦਿਓ ਮਾੜੀ ਜੀ।
ਆਹ ਜੇ ਕਾਲੀ ਜੀਰੀ ਹੈ ਜੀ।
ਕਾਲੀ ਜੀਰੀ ਆ ਗਈ, ਠੀਕ।
ਜੇਰਬਾ ਨਹੀਂ ਹੋ ਜਾਂਦਾ, ਥਣ ਸੋਜ ਜਾਂਦੇ ਉਸ ਵਾਸਤੇ।
ਅੱਛਾ, ਠੀਕ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਇੱਕ ਖਾਸ ਵੀਡੀਓ ਲੈ ਕੇ ਆਏ ਆਂ। ਜਿਹੜੇ ਵੀਰ ਕਹਿੰਦੇ ਆ ਵੀ ਸਾਡੇ ਪਸ਼ੂ ਨੂੰ ਆਹ ਪ੍ਰੋਬਲਮ ਆ ਜਾਂਦੀ ਹੈ ਤੇ ਭਾਰ ਪੈਂਦਾ ਹੈਗਾ ਜਾਂ ਮੋਕ ਲੱਗ ਜਾਂਦੀ ਹੈ, ਆਪਣੇ ਪਿੰਡ ਬਾਈ ਆਏ ਸੀਗੇ ਤੇ ਇਹ ਸਾਰੀਆਂ ਦਵਾਈਆਂ ਲਈ ਫਿਰਦੇ ਆ, ਇਹਦੇ ਬਾਰੇ ਸਾਰੀਆਂ ਜਾਣਕਾਰੀ ਦੇਵਾਂ ਤੁਹਾਨੂੰ। ਵੀਡੀਓ 'ਚ ਬਣੇ ਰਹੋ, ਜਨਰਲ ਨੌਲੇਜ ਤੁਹਾਨੂੰ ਇਕੱਠੀ ਕਰਕੇ ਦੇਵਾਂਗੇ ਤੇ ਬਾਈ ਦਾ ਨੰਬਰ ਵੀ ਦੇਵਾਂਗੇ ਤੇ ਜਿਹੜੇ ਵੀਰ ਨੂੰ ਲੋੜ ਪਊਗੀ ਉਹ ਬਾਈ ਨਾਲ ਕੰਟੈਕਟ ਕਰ ਸਕਦੇ ਆ। ਇਕੱਲੀ ਇਕੱਲੀ ਦਵਾਈ ਬਾਰੇ ਆਪਾਂ ਬਾਈ ਤੋਂ ਪੁੱਛਦੇ ਆਂਗੇ ਤੇ ਜਾਣਕਾਰੀ ਲੈਣੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣੇ ਕਿਹੜੀ ਕਿਹੜੀ ਦਵਾਈ ਹੁੰਦੀ ਹੈ, ਕੀ ਗੱਲਬਾਤ ਹੁੰਦੀ ਹੈ?
ਇਹ ਬਾਈ ਜੀ, ਸਾਡੇ ਕੋਲੇ ਪਸ਼ੂਆਂ ਦਾ ਮਸਾਲਾ ਹੁੰਦਾ, ਸਾਰੀਆਂ ਚੀਜ਼ਾਂ ਮਿਲਾ ਕੇ ਪੀਸ ਕੇ ਦਿੰਦੇ ਵੀਰ ਜੀ।
ਠੀਕ ਹੈ ਜੀ।
ਅੱਛਾ ਜੀ, ਆਹ ਦੇਖੋ, ਇਹ ਤਾਂ ਬਹੇੜੇ ਹੈ, ਦੂਧ ਫੈਂਟ ਬਣਾਉਂਦੇ ਜੀ।
ਬਹੇੜੇ ਆ ਗਏ, ਠੀਕ ਹੈ ਜੀ।
ਆਹ ਹੈ ਜੀ ਕਾਲੀ ਜੀਰੀ, ਜੋ ਜੇਰਬਾ ਨਹੀਂ ਹੋ ਜਾਂਦਾ, ਥਣ
ਹਾਂਜੀ, ਮਾੜੇ ਚੱਕ ਹੱਥ ਜੀ। ਠੀਕ ਹੈ ਜੀ।
ਹਾਂ ਜੀ।
ਹੱਥ ਚੱਕ ਕੇ ਦਿਖਾ ਦਿਓ ਮਾੜੀ ਜੀ।
ਆਹ ਜੇ ਗੁੜਮਾਰ ਬੂਟੀ ਹੈ ਜੀ, ਭਾਰ ਨੂੰ ਕੰਮ ਕਰਦੀ ਜੀ।
ਭਾਰ ਵਾਸਤੇ ਆ ਜੀ।
ਆਹ ਹੈ ਜੀ ਕੜੂ ਦਾ ਸੱਕ, ਜੋ ਅੰਦਰੋਂ ਜੂਣ ਕੀੜੇ ਹੋ ਜਾਂਦੇ, ਮਲਪ ਹੋ ਜਾਂਦੇ ਜੀ।
ਮਤਲਬ ਠੀਕ ਹੈ ਜੀ।
ਹਾਂ, ਇਹ ਕਾਲਾ ਬਾਂਸਾ ਖੰਘ ਤੋਂ ਹੁੰਦਾ, ਜਿਹੜੇ ਪਸ਼ੂ ਨੂੰ ਧਾਸੀ ਨਹੀਂ ਹੋ ਜਾਂਦੀ ਜੀ।
ਠੀਕ ਹੈ, ਧਾਸੀ।
ਧਾਸ ਦਾ ਹੁੰਦਾ ਜੀ।
ਧਾਸ ਦਾ ਹੁੰਦਾ ਜੀ।
ਹਾਂ ਜੀ। ਆਹ ਹੈ ਜੀ, ਹਾਂ ਜੀ, ਆਹ ਹੈ ਜੀ ਅੰਬਾ ਹਲਦੀ, ਅੰਦਰੋਂ ਸੋਜ ਨਹੀਂ ਆਉਂਦੀ।
ਹਾਂ।
ਬੱਚੇਦਾਨੀ ਸੇ ਸੋਜ ਨਹੀਂ ਆ ਜਾਂਦੀ, ਜਿਹੜਾ ਪਸ਼ੂ ਠਹਿਰਦਾ ਨਹੀਂ ਹੈਗਾ ਸੋਜ ਕਰਕੇ।
ਠੀਕ ਆ, ਅੰਬਾ ਹਲਦੀ ਆ ਗਈ ਇਹ ਜੀ।
ਹਾਂ ਜੀ।
ਠੀਕ ਹੈ ਜੀ।
ਆਹ ਹੈ ਜੀ ਕਰੇਲਾ ਹੁੰਦਾ ਜੀ।
ਕਰੇਲਾ ਜੀ।
ਬੜਾ ਕਰੇਲਾ ਹੁੰਦਾ ਜੀ।
ਠੀਕ ਹੈ ਜੀ।
ਆਹ ਬਾਏ ਨੂੰ ਮਾਰਦਾ ਜੀ। ਇਹ ਆਂਵਲੇ ਹੈ ਜੀ, ਭੁੱਖ ਲਾਉਂਦੇ ਪਸ਼ੂ ਨੂੰ ਜੀ।
ਪਸ਼ੂ ਨੂੰ ਭੁੱਖ ਲਾਉਣ ਵਾਸਤੇ ਆਂਵਲੇ ਆ ਜੀ ਇਹ।
ਆਹ ਹੈ ਜੀ।
ਠੀਕ ਹੈ ਜੀ।
ਆਹ ਹੈ ਜੀ ਗੁੜਮਾਰ ਬੂਟੀ ਹੈ ਜੀ।
ਗੁੜਮਾਰ ਬੂਟੀ, ਇਹ ਕੀ ਕੰਮ ਆਉਂਦੀ ਹੈ ਜੀ?
ਬੰਦੇ ਨੂੰ ਸ਼ੂਗਰ ਮੇਂ ਕੰਮ ਕਰਦੀ ਜੀ, ਤੇ ਪਸ਼ੂਆਂ ਨੂੰ ਅਫਰੇ ਮੇਂ ਕੰਮ ਕਰਦੀ ਹੈ ਜੀ।
ਠੀਕ ਹੈ ਜੀ।
ਇਹ ਜੰਗ ਹਰੜਾ ਹੈ ਜੀ।
ਇਹ ਜੰਗ ਹਰੜਾ ਜੀ, ਠੀਕ ਹੈ।
ਹਾਜ਼ਮੇ ਵਾਸਤੇ ਹੁੰਦੀ ਜੀ।
ਹਾਂ, ਠੀਕ ਹੈ ਜੀ।
ਹਾਜ਼ਮੇ ਵਾਸਤੇ ਹੁੰਦੀ, ਮੇਦੇ 'ਚ ਗਰਮੀ ਨਹੀਂ ਹੁੰਦੀ ਪਸ਼ੂ ਕੇ।
ਠੀਕ ਹੈ ਜੀ।
ਆਹ ਹੈ ਜੀ ਗਲੋ।
ਆਹ ਗਲੋ ਆ ਗਈ ਜੀ।
ਆਹ ਗਲੋ ਹੈ ਜੀ, ਬੁਖਾਰ ਵਾਸਤੇ ਹੁੰਦੀ ਜੀ।
ਠੀਕ ਹੈ ਜੀ।
ਟਾਈਫਾਇਡ ਬੁਖਾਰ ਨਹੀਂ ਹੋ ਜਾਂਦਾ ਪਸ਼ੂ ਨੂੰ, ਉਹਦੇ ਵਾਸਤੇ।
ਠੀਕ ਹੈ ਜੀ।
ਆਹ ਕੜੂ ਦਾ ਸੱਕ ਹੈ, ਜੋ ਅੰਦਰੋਂ ਜੂਣ ਕੀੜੇ ਹੋ ਜਾਂਦੇ, ਮਲਪ ਹੋ ਜਾਂਦੇ ਜੀ।
ਠੀਕ ਹੈ ਜੀ।
ਆਹ ਮਗਾ ਮਰੋੜ ਫਲੀ ਮੋਕ ਵਾਸਤੇ ਹੁੰਦੀ ਜੀ।
ਠੀਕ ਹੈ ਜੀ।
ਆਹ ਹੈ ਜੀ ਕੌੜ ਤੁੰਬੇ ਦੀ ਜੜ।
ਕੌੜ ਤੁੰਬੇ ਦੀ ਜੜ ਜੀ।
ਹਾਂ ਜੀ, ਬੰਨ ਵਾਸਤੇ ਹੁੰਦੀ। ਆਹ ਹੈ ਜੀ ਅਰਜਨ ਦਾ ਸੱਕ ਹੈ ਜੀ।
ਅਰਜਨ ਦਾ ਸੱਕ।
ਇਹ ਅਰਜਨ ਦਾ ਸੱਕ ਹੈ ਜੀ।
ਠੀਕ ਹੈ ਜੀ।
ਨਾਗਰ ਮੋਥਾ ਹੈ ਜੀ।
ਨਾਗਰ ਮੋਥਾ ਜੀ।
ਨਾਗਰ ਮੋਥਾ ਦਰਦ ਵਾਸਤੇ ਹੁੰਦਾ ਜੀ।
ਠੀਕ ਹੈ ਜੀ।
ਆਹ ਹੈ ਜੀ ਚਰਾਇਤਾ, ਇਹ ਵੀ ਬੁਖਾਰ ਵਾਸਤੇ ਹੁੰਦਾ ਜੀ।
ਇਹ ਬੁਖਾਰ ਵਾਸਤੇ ਪਸ਼ੂਆਂ ਦੇ।
ਚਿਚੜੀ ਨਹੀਂ ਲੱਗਦੀ ਪਸ਼ੂ ਨੂੰ ਬਾਈ ਜੀ।
ਇਹਦੇ ਨਾਲ ਜੀ?
ਇਹਦੇ ਨਾਲੋਂ ਚਿਚੜੀ ਵੀ ਨਹੀਂ ਲੱਗਦੀ ਪਸ਼ੂ ਨੂੰ ਜੀ।
ਠੀਕ ਹੈ ਜੀ।
ਆਹ ਕੌੜ ਤੁੰਬੇ ਹੈ ਜੀ ਆਪਣੇ।
ਇਹ ਕੌੜ ਤੁੰਬੇ ਸੁੱਕੇ ਹੋਏ ਆ ਜੀ ਇਹ?
ਸੁੱਕੇ ਹੋਏ ਕੌੜ ਤੁੰਬੇ ਹੈ ਜੀ।
ਠੀਕ ਹੈ ਜੀ।
ਆਹ ਬਿਲਾਂ ਦੀ ਗੁੱਦ ਹੈ ਜੀ।
ਕਿਹੜੀ ਜੀ? ਆਹ ਲਾਲ ਜੀ? ਤੇ ਭਾਰ ਨਹੀਂ ਪਊ ਕਦੇ ਵੀ।
ਹਾਂ ਜੀ। ਆਹ ਹੈ ਜੀ ਕੇਸੂ ਦੇ ਫੂਲ ਹੈ ਜੀ, ਲੀਵਰ 'ਚ ਸੋਜ ਨਹੀਂ ਆਂਦੀ ਪਸ਼ੂ ਦੇ।
ਠੀਕ ਹੈ, ਲੀਵਰ 'ਚ ਫੂਲ।
ਆਹ ਵੱਡੀ ਹਰੜ ਹੈ ਜੀ, ਭੁੱਖ ਲਾਉਂਦੀ ਪਸ਼ੂ ਨੂੰ ਜੀ।
ਠੀਕ ਹੈ ਜੀ।
ਆਹ ਹੈ ਜੀ ਜੌਂ ਖਾਰ।
ਜੌਂ ਖਾਰ।
ਥਣਾਂ ਵਾਸਤੇ ਹੁੰਦਾ ਜੀ।
ਠੀਕ ਹੈ ਜੀ।
ਹੋਰ ਹੈ ਜੀ ਸਰਬਤ ਬਜੂਰੀ, ਦੂਧ ਵਧਾਉਂਦੀ ਜੀ।
ਆਹ ਸਰਬਤ, ਠੀਕ ਹੈ ਜੀ।
ਆਹ ਹੈ ਜੀ ਜੋ ਕਲਮੀ ਸ਼ੋਰਾ, ਪਿਸ਼ਾਬ ਕੇ ਬੰਨ ਵਾਸਤੇ ਹੁੰਦਾ ਜੀ।
ਅੱਛਾ ਜੀ।
ਹੱਥ ਉਹ ਕਰਦੇ ਪਰ।
ਤੇ ਆਹ
ये जौ खार है ये भी।
ਜੌਂ ਖਾਰ, ਠੀਕ ਹੈ ਜੀ। ਤੇ ਆ ਫਿਰ ਆ ਲਾਸਟ ਤੇ ਇਹ?
ਇਹ ਬਹੇੜੇ ਹੈ ਜੀ।
ਬਹੇੜੇ।
दूध फैट ਬਣਾਉਂਦੇ ਜੀ।
ਅੱਛਾ ਜੀ, ਇਹ ਬਹੇੜੇ ਆ ਗਏ ਜੀ।
ਹਾਂ ਜੀ। ਗੱਲ ਕਰੀਏ, ਸਾਰੀ ਚੀਜ਼ਾਂ ਮਿਲਾ ਕੇ ਵੀਰ ਜੀ ਪੀਸ ਕੇ ਦਿੰਦੇ, ਕੋਈ ਧੋਖਾ ਨਹੀਂ, ਕੋਈ ਮਿਲਾਵਟ ਨਹੀਂ ਹੈ ਜੀ।
ਠੀਕ ਹੈ ਜੀ।
ਕਈ ਬੰਦੇ ਆਉਂਦੇ, ਪੈਕੇਟ ਪੂੜੀ ਵਾਲਾ ਲੈ ਕੇ ਆਉਂਦੇ, ਉਹਦਾ ਕੋਈ ਪਤਾ ਨਹੀਂ ਹੁੰਦਾ ਕੋਈ ਚੀਜ਼ ਪਾ ਰੱਖੀ ਹੈ, ਨਹੀਂ ਪਾ ਰੱਖੀ।
ਤੇ ਪੀਹ ਪੂ ਕੇ ਸਾਰਾ ਕੁਛ ਆਪ ਹੀ ਦਿੰਦੇ ਜੀ ਤੁਸੀਂ?
ਇਹ ਪੀਹ ਕੇ ਦਿੰਦੇ ਜੀ ਤੁਰਤ ਮੌਕੇ ਤੇ, ਕੋਈ ਧੋਖਾ ਨਹੀਂ, ਕੋਈ ਮਿਲਾਵਟ ਨਹੀਂ ਹੈ ਜੀ।
ਮਿਲਾਵਟ ਨਹੀਂ ਹੈਗੀ। ਤੇ ਜੇ ਕਿਸੇ ਵੀਰ ਨੇ ਭਿਆਉਣਾ ਹੋਵੇ, ਕੋਈ ਮੋਬਾਈਲ ਨੰਬਰ ਤੁਹਾਡਾ ਕੋਈ ਕਨੈਕਟ?
हाँ, मोबाइल नंबर ले लो।
ਹਾਂਜੀ।
मोबाइल नंबर है जी 80
80 ਜੀ।
77 50।
77। 50।
76 76।
76 76।
ਹਾਂਜੀ।
ਇਹ ਬਾਈਆਂ ਦਾ ਮੋਬਾਈਲ ਨੰਬਰ ਹੈ। ਇਹ ਬਾਈਆਂ ਦਾ ਏਰੀਆ, ਆਪਣਾ ਊਂ ਏਰੀਆ ਕਿਹੜਾ ਆ ਜਾਂਦਾ ਆਪਾਂ ਹੁਣ?
ਆਪਣਾ ਏਰੀਆ ਜੀ ਜ਼ਿਲ੍ਹਾ ਮੁਜ਼ੱਫਰਨਗਰ, ਸ਼ਾਮਲੀ।
ਸ਼ਾਮਲੀ ਏਰੀਆ ਆ ਜਾਂਦਾ। ਹੁਣ ਪੰਜਾਬ 'ਚ ਕਿੰਨਾ ਟਾਈਮ ਰਹਿੰਦੇ ਆਪਾਂ?
ਯੂਪੀ ਤੋਂ ਆਉਂਦੇ ਜੀ। ਪੰਜਾਬ 'ਚ ਹੀ ਰਹੀ ਜਾਂਦੇ ਸੀ।
ਹੁਣ ਅਸੀਂ ਪੰਜਾਬ 'ਚ ਹੀ ਰਹੀ ਜਾਂਦੇ ਆ। ਮਤਲਬ ਕਿਹੜੇ ਕਿਹੜੇ ਏਰੀਏ 'ਚ ਜਾਂਦੇ ਆਪਾਂ?
ਅਸੀਂ ਜਾਂਦੇ ਮਲੇਰਕੋਟਲਾ ਜਾਂਦੇ, ਜਗਰਾਉਂ ਜਾਂਦੇ ਜੀ।
ਠੀਕ ਹੈ ਜੀ।
ਮੁਕਤਸਰ ਜਾਂਦੇ ਜੀ, ਸਾਰੇ ਏਰੀਆ 'ਚ ਜਾਂਦੇ ਜੀ ਅਸੀਂ।
ਅਸੀਂ ਏਰੀਆ 'ਚ ਜਾਂਦੇ ਹੈਗੇ। ਇਹ ਮਤਲਬ ਇਹ ਦਵਾਈ ਸੂਣ ਤੋਂ ਬਾਅਦ ਵੀ ਤੇ ਪਹਿਲਾਂ ਵੀ ਸਾਰੀ ਬਣਾ ਦਿੰਦੇ ਆ?
ਇਹ ਸੂਣ ਤੋਂ ਬਾਅਦ, ਸੂਣ ਤੋਂ ਪਹਿਲੇ ਵੀ ਦੇ ਸਕਦੇ। ਜਿਹੜਾ ਗੱਭਣ ਪਸ਼ੂ ਉਹਦਾ ਕੈਲਸ਼ੀਅਮ ਪੂਰਾ ਕਰਦਾ, ਟਾਈਮ 'ਤੇ ਸੂੰਦਾ ਪਸ਼ੂ, ਫਲ ਨਹੀਂ ਸਿੱਟਦਾ, ਗਰਮੀ ਨਹੀਂ ਮੰਨਦਾ ਜੀ ਪਸ਼ੂ।
ਠੀਕ ਹੈ ਜੀ।
20 ਬਿਮਾਰੀ ਤੋਂ ਬਚਾ ਕੇ ਰੱਖਦਾ ਜੀ ਪਸ਼ੂ ਨੂੰ, ਚੰਗਾ ਭਲਾ ਤੰਦਰੁਸਤ ਰਹਿੰਦਾ ਜੀ ਪਸ਼ੂ।
ਹਾਂਜੀ, ਇਹ ਪੀਹ ਕੇ ਮੁੜ ਕੇ ਉਦੋਂ ਬਾਅਦ ਆਪਾਂ ਇਹ ਸੰਭਾਲ ਕਿਵੇਂ ਰੱਖਣੀ ਹੈ, ਵਰਤੋਂ ਕਿਵੇਂ ਕਰਨੀ ਹੈ ਇਹਦੀ ਆਪਾਂ?
ਇਹ ਸੰਭਾਲ ਕੇ ਤੁਸੀਂ ਪੀਪੀ 'ਚ ਭਰ ਕੇ ਰੱਖੋ ਤੁਸੀਂ।
ਠੀਕ ਹੈ ਜੀ।
ਇਹ ਖਰਾਬ ਨਹੀਂ ਹੁੰਦਾ, ਭਲੇ ਜੀ 10 ਸਾਲ ਰੱਖ ਲਓ ਇਹਨੂੰ।
ਠੀਕ ਹੈ ਜੀ।
ਜਿੰਨਾ ਰੱਖੋਗੇ ਉਨਾ ਹੀ ਚੰਗਾ ਬਣਦਾ ਹੈ।
ਓਨਾ ਹੀ ਚੰਗਾ ਬਣਦਾ ਹੈਗਾ। ਤੇ ਇੱਕ ਤੁਸੀਂ ਭਾਰ ਤੋਂ ਦਵਾਈ ਦੱਸ ਰਹੇ ਸੀਗੇ, ਉਹ ਭਾਰ ਤੋਂ ਦਵਾਈ ਕਿਹੜੀ ਕਿਹੜੀ ਹੁੰਦੀ ਹੈ ਆਪਣੀ?
ਉਹ ਭਾਰ ਤੋਂ ਦਵਾਈ ਅੱਡ ਲਿਖਾ ਦਿੰਦੇ ਜੀ ਅਸੀਂ।
ਹਾਂ, ਉਹ ਲਿਖਾ ਦਿਓ, ਮੈਨੂੰ ਦੱਸ ਦਿਓ ਕਿਹੜੀ ਹੁੰਦੀ ਹੈ ਜੀ ਉਹ, ਕਿਸੇ ਦਾ ਫਾਇਦਾ ਹੋ ਜਾਂਦਾ ਜੀ ਆਪਣਾ।
ਅੱਛਾ, ਕਿਸੇ ਦਾ ਫਾਇਦਾ ਹੋ ਜਾਂਦਾ ਜੀ।
ਹਾਂਜੀ।
ਤੁੱਕ ਮਲੰਗਾ 50 ਗ੍ਰਾਮ।
ਤੁੱਕ ਮਲੰਗਾ 50 ਗ੍ਰਾਮ ਜੀ।
ਸਫੈਦ ਰਾਲ 100 ਗ੍ਰਾਮ।
ਸੈਰਵਾਲ 100 ਗ੍ਰਾਮ।
ਸਫੈਦ ਰਾਲ।
ਰਾਲ, ਠੀਕ ਹੈ ਜੀ।
ਹਾਂ, ਸਤਿਆਨਾਸੀ 200 ਗ੍ਰਾਮ।
200 ਗ੍ਰਾਮ, ਠੀਕ ਹੈ ਜੀ।
ਕਮੇਲਾ ਮਹਿੰਦੀ 300 ਗ੍ਰਾਮ।
ਠੀਕ ਹੈ ਜੀ।
ਗੂੰਦ ਕਤੀਰਾ 100 ਗ੍ਰਾਮ।
ਠੀਕ ਹੈ ਜੀ।
ਲਾਜਵੰਤੀ 100 ਗ੍ਰਾਮ।
ਠੀਕ ਹੈ ਜੀ।
ਇਹਦੀ ਚਾਰ ਖੁਰਾਕਾਂ ਬਣਾਉਣੀ ਛੇ ਚੀਜ਼ਾਂ ਦੀ ਜੀ।
ਠੀਕ ਹੈ ਜੀ।
ਚਾਰ ਖੁਰਾਕਾਂ ਬਣਾ ਕੇ ਖੁਰਾਕ ਰੋਜ਼ ਦਿਓ ਨਿਰਣੇ ਕਾਲਜੇ ਸਵੇਰੇ ਪਾਣੀ ਦੇ ਨਾਲ, ਕਦੇ ਨਹੀਂ ਪੈ ਸਕਦੇ ਜੀ।
ਲੋ ਜੀ, ਤੁਹਾਨੂੰ ਜਨਰਲ ਨੌਲੇਜ ਵਾਸਤੇ ਬਾਈ ਤੋਂ ਦਵਾਈਆਂ ਬਾਰੇ ਜਾਣਕਾਰੀ ਦਵਾਤੀ। ਜੇ ਕਿਸੇ ਵੀਰ ਨੇ ਦਵਾਈ ਬਣਾਉਣੀ ਹੋਵੇ ਤਾਂ ਬਾਈ ਦਾ ਮੋਬਾਈਲ ਨੰਬਰ ਆਪਾਂ ਦੱਸਤਾ, ਸਕਰੀਨ ਤੇ ਵੀ ਚੱਲੂਗਾ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਆ। ਬਾਈਆਂ ਕੋਲ ਟਰੈਕਟਰ ਹੈਗਾ, ਆਪਦੇ ਕੋਲ ਮਸ਼ੀਨ ਹੈਗੀ ਆਹ, ਠੀਕ ਆ, ਨਾਲ ਦੇ ਨਾਲ ਪੀਂਹਦੇ ਤੇ ਨਾਲ ਦੇ ਨਾਲ ਦਿੰਦੇ ਨੇ। ਆਪਾਂ ਨਵੀਂ ਵੀਡੀਓ ਨਾਲ ਮਿਲਦੇ ਆਂ, ਉਦੋਂ ਤੱਕ ਸਤਿ ਸ੍ਰੀ ਅਕਾਲ।